ਤੁਸੀਂ ਜਿਹੜੀਆਂ ਪਹਿਲਾਂ ਪੰਜ ਚਾਰ ਮੀਟਿੰਗਾਂ ਵੀ ਕੀਤੀਆਂ ਸੀਐਮ ਸਾਹਿਬ ਦੇ ਘਰ ਵਿੱਚ ਵੀ ਜਾਂ ਕਿਤੇ ਵੀ, ਤੇ ਉਦੋਂ ਹੀ ਵਿਚਾਰ ਬਣਾ ਲਿਆ ਸੀ ਕਿ ਮੈਂ ਆਮ ਆਦਮੀ ਜੁਆਇਨ ਕਰ।
ਦੇਖੋ, ਮੇਰਾ ਇਦਾਂ ਦਾ ਕੋਈ ਦੁਆ ਨਹੀਂ ਸੀ, ਫਿਰ ਮੈਂ ਉਸੇ ਵੇਲੇ ਚਲੇ ਜਾਂਦਾ। ਮੈਨੂੰ ਨਹੀਂ ਕਿਹਾ ਵੀ ਬੰਗਾ ਮੇਰੇ ਬੜੇ ਦਿਲ ਦੇ ਨੇੜੇ ਆ, ਬੰਗਾ ਹਲਕਾ ਜਿਹੜਾ ਮੇਰੇ ਬੜੇ ਦਿਲ ਦੇ ਨੇੜੇ ਆ। ਜੇ ਸੀਐਮ ਇਹ ਗੱਲ ਕਹੇ ਕਿ ਮੇਰੇ ਬੜੇ ਦਿਲ ਦੇ ਨੇੜੇ ਆ, ਤਾਂ ਮੈਨੂੰ ਵੀ ਉਹਨਾਂ ਦੇ ਦਿਲ ਦੇ ਨੇੜੇ ਹੋ ਜਾਣਾ ਚਾਹੀਦਾ ਤਾਂ ਕਿ ਮੈਂ ਆਪਣੇ ਲੋਕਾਂ ਦੇ ਕੰਮ ਕਰਾ ਸਕਾਂ। ਮੈਂ ਪਰਸਨਲ ਕਦੀ ਨਿੱਜੀ ਕੰਮ ਮੈਂ ਕਦੀ ਮਾਨ ਸਾਹਿਬ ਕੋਲ ਗਿਆ ਨਹੀਂ। ਸਭ ਤੋਂ ਪੁਰਾਣੀ ਗੱਡੀ ਜਿਹੜੀ ਐਮਐਲਏ ਨੂੰ ਮਿਲੀ ਮੇਰੇ ਕੋਲ ਸੀ।
ਜੀ ਜੀ।
ਤੁਹਾਨੂੰ ਦੱਸਾਂ, ਮੈਂ ਕਦੀ ਕਹਿਣ ਨਹੀਂ ਗਿਆ, ਸਾਰਿਆਂ ਨੂੰ ਨਵੀਆਂ ਦੇਤੀਆਂ। ਇੱਕ ਸਿਰਫ ਡਾਕਟਰ ਸੁੱਖੀ ਸੀ ਜਿਹਦੀ ਏਸੀ ਵੀ ਖਰਾਬ ਹੁੰਦਾ ਸੀ। ਮੈਂ ਨਹੀਂ ਕਦੀ ਗਿਆ ਪਰਸਨ ਨਹੀਂ, ਮੈਂ ਕਿਹਾ ਗੱਡੀ ਦੇ ਕਰਕੇ ਮੈਂ ਮੰਗਣ ਨਹੀਂ ਜਾਣਾ। ਸੋ ਮੇਰੀ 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 ਪ੍ਰਾਇਓਰਟੀ ਡਿਫਰੈਂਟ ਆ, ਬੰਗੇ ਨੂੰ ਵਧੀਆ ਬਣਾਉਣਾ।
ਅਕਾਲੀ ਦਲ ਨੇ ਹੀ ਡਾਕਟਰ ਸੁੱਖੀ ਨੂੰ ਉੱਪਰ ਲਿਆਂਦਾ, ਅੱਜ ਅਕਾਲੀ ਦਲ ਡਾਊਨਫਾਲ ਜਾ ਰਿਹਾ ਤਾਂ ਡਾਕਟਰ ਸੁੱਖੀ ਪਿੱਛੇ ਹਟ ਗਿਆ।
ਕੋਈ ਮੇਰੀ ਅਕਾਲੀ ਦਲ ਨਾਲ ਕੋਈ ਨਾ ਮੇਰੀ ਨਾਰਾਜ਼ਗੀ ਹੈ, ਉਹਨਾਂ ਨੇ ਬੜਾ ਜਿੰਨਾ ਮਾਨ ਸਤਿਕਾਰ ਦਿੱਤਾ, ਮੈਨੂੰ ਕੋਈ ਪ੍ਰੋਬਲਮ ਨਹੀਂ ਸੀ ਅਕਾਲੀ ਦਲ ਤੋਂ। ਅਕਾਲੀ ਦਲ ਨੂੰ ਵੀ ਮੇਰੇ ਤੋਂ ਕੋਈ ਪ੍ਰੋਬਲਮ ਨਹੀਂ ਸੀ, ਨਾ ਮੈਨੂੰ ਵੀ ਨਹੀਂ ਸੀ।
ਕਿਉਂਕਿ ਤੁਸੀਂ ਬਹੁਤ ਵਫਾਦਾਰ ਸਿਪਾਹੀ ਸੀ, ਤੁਹਾਡੇ ਤੇ ਬੜਾ ਬਾਦਲ ਸਾਹਿਬ ਨੂੰ ਮਾਣ ਸੀ। ਪਾਰਟੀ ਜਾਣ ਤੋਂ ਪਹਿਲਾਂ ਕਿਤੇ ਬਾਦਲ ਸਾਹਿਬ ਨਾਲ ਵੀ ਕੋਈ ਡਿਸਕਸ਼ਨ ਹੋਈ ਹੈ ਕਿ ਮੈਂ ਇਸ ਮੇਰੀ ਪਲੈਨਿੰਗ ਹੈ, ਮੈਂ ਜਾਣਾ ਚਾਹੁੰਦਾ?
ਮੇਰੀ ਮੇਰੀ ਉਹਨਾਂ ਨਾਲ ਦੇਖੋ ਐਵੇਂ ਕੋਈ ਗੱਲ ਹੀ ਨਹੀਂ ਹੋਈ ਕੋਈ, ਤਾਂ ਸਡਨ ਕਹਿੰਦਾ ਮਤਲਬ ਮੈਨੂੰ ਲੱਗਿਆ ਕਿ ਨਹੀਂ ਵੀ ਮੈਨੂੰ ਲੋਕ ਚੰਗਾ ਕਹਿਣ ਮਾੜਾ ਕਹਿਣ। ਮੇਰੇ ਅੱਜ ਬਹੁਤ ਲੋਕ ਮੇਰੇ ਫੈਸਲੇ ਤੋਂ ਖਫਾ ਹੋਣਗੇ, ਬਹੁਤ ਲੋਕ ਮੇਰੇ ਇਸ ਫੈਸਲੇ ਨਾਲ ਸਹਿਮਤ ਵੀ ਹੋਣਗੇ, ਪਰ ਮੈਂ ਤੁਹਾਡੇ ਮਾਧਿਅਮ ਤੋਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਮੈਨੂੰ ਇੱਕ ਸਾਲ ਦਾ ਸਮਾਂ ਦਿਓ। ਵੱਧ ਨਹੀਂ ਕਹਿੰਦਾ, ਤੁਸੀਂ ਅੱਗੇ ਜਿੱਥੇ ਸੱਤ ਸਾਲ ਮੇਰੀ ਵੇਟ ਕੀਤੀ ਆ, ਇੱਕ ਸਾਲ ਹੋਰ ਵੇਟ ਕਰੋ। ਜੇ ਇੱਕ ਸਾਲ ਦੇ ਵਿੱਚ ਅਸੀਂ ਕੋਈ ਕੰਮ ਨਾ ਕਰ ਸਕੇ, ਫਿਰ ਆਪਾਂ ਕਹਿ ਸਕਦੇ ਹਾਂ ਕਿ ਮੇਰਾ ਡਿਸੀਜਨ ਗਲਤ ਆ।
ਸੀ ਕਿ ਬੰਗਾ ਦੇ ਵਿੱਚ ਕੋਈ ਨਾਇਬ ਤਹਿਸੀਲਦਾਰ ਹੈ, ਉਹ ਬੜੀ ਕਰਪਸ਼ਨ ਕਰ ਰਿਹਾ, ਬੜਾ ਦੂਆ ਸੀ, ਉਹਦੇ ਸਵਾਲ ਚੁੱਕਿਆ, ਸਸਪੈਂਡ ਵੀ ਹੋਏ। ਲੱਗਦਾ ਵੀ ਉਸ ਗੱਲ ਤੋਂ ਤੁਸੀਂ ਪ੍ਰਭਾਵਿਤ ਹੋਏ ਕਿ ਮਾਨ ਸਾਹਿਬ ਨਾਲ ਜਾਣਾ ਚਾਹੀਦਾ।
ਜੇ ਸੀਐਮ ਸਾਹਿਬ ਨੂੰ ਮੈਂ ਕੋਈ ਕੰਪਲੇਂਟ ਕਰ ਰਿਹਾ, ਵਿਧਾਨ ਸਭਾ ਦੇ ਕਰ ਰਿਹਾ, ਉਹ ਮੈਨੂੰ ਬੁਲਾਉਂਦੇ ਆ, ਉਹਨਾਂ ਨੇ ਆਪੋਜੀਸ਼ਨ ਵਾਲੇ ਜਾਂਦੇ ਨਹੀਂ, ਉਸ ਕੁਰਸੀ ਦੇ ਨਾਲ ਬਹਿੰਦੇ ਨਹੀਂ। ਉਹਨਾਂ ਨੇ ਮੈਨੂੰ ਹੱਥ ਮਾਰਿਆ ਵੀ ਆ ਜਾ ਤੂੰ ਬੈਠ ਇੱਥੇ ਜਰਾ। ਮੈਂ ਉਹਨਾਂ ਕੋਲ ਬੈਠੇ, ਕਹਿੰਦਾ ਦੱਸ ਕੀ ਕਰਨਾ? ਮੈਂ ਕਿਹਾ ਜੀ ਜੋ ਜੀ ਸਜ਼ਾ ਬਣਦੀ ਹੈ। ਉਹਨਾਂ ਨੇ ਜਦੋਂ ਮੈਂ ਇੱਥੇ ਵਾਪਸ ਪਹੁੰਚਿਆ, ਯਾਨੀ ਆਇਆ, ਤਾਂ ਉਹ ਸੀਗਾ ਨਹੀਂ ਨਾਇਬ ਤਹਿਸੀਲਦਾਰ। ਸੋ ਮੈਂ ਇਹ ਸਮਝਦਾ ਕਿ ਵੀ ਇਹ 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 ਕਰਪਸ਼ਨ ਨੂੰ ਠੱਲ ਪਾਉਣਾ ਚਾਹੁੰਦੇ ਆ। ਇਹ ਲੋਕਲ ਬੰਦੇ ਜਿਹੜੇ ਆ ਉਹ ਪਾਉਣਾ ਚਾਹੁੰਦੇ ਕਿ ਨਹੀਂ ਚਾਹੁੰਦੇ ਮੈਨੂੰ ਤਾਂ ਪਤਾ ਨਹੀਂ, ਕਿਉਂਕਿ ਪਈ ਨਹੀਂ।
ਆਮ ਆਦਮੀ ਚ ਆਉਣ ਤੋਂ ਬਾਅਦ ਕਿਆ ਬਾਦਲ ਸਾਹਿਬ ਦਾ ਫੋਨ ਆਇਆ ਜਾਂ ਕਿਸੇ ਸੀਨੀਅਰ ਲੀਡਰ ਅਕਾਲੀ ਦਲ ਦਾ ਫੋਨ ਆਇਆ ਵੀ ਡਾਕਟਰ
ਨਹੀਂ ਆਏ, ਮੈਨੂੰ ਇੱਦਾਂ ਨਹੀਂ ਹੈਗਾ, ਬਾਦਲ ਸਾਹਿਬ ਦਾ ਫੋਨ ਨਹੀਂ ਆਇਆ, ਵਿੱਚ ਲੀਡਰ ਸਾਹਿਬਾਨ ਦੇ ਆਏ ਆ ਆਪਣੇ ਤਰੀਕੇ ਨਾਲ ਕਿ ਮੈਂ ਮੇਰੀਆਂ ਕੁਛ ਮਜਬੂਰੀਆਂ ਰਹੀਆਂ ਹਨਾ, ਕਹਿੰਦੇ ਨਾ ਕੁਛ ਤੋਂ ਮਜਬੂਰੀਆਂ ਰਹੀਆਂ ਵੀ ਜੋ ਕੋਈ ਬੇਵਫਾ ਨਹੀਂ ਹੋਤਾ।
ਰਾਜਨੀਤੀ ਦੀ ਗੱਲ ਕਰੀਏ ਤਾਂ ਰਾਜਨੀਤੀ ਵਿੱਚ ਅਕਸਰ ਕਈ ਚਰਚਾਵਾਂ ਛਿੜਦੀਆਂ ਨੇ। ਜਦੋਂ ਕੋਈ ਦਿੱਗਜ ਆਗੂ ਜਿਹੜਾ ਇੱਕ ਆਪਣੀ ਪਾਰਟੀ ਨੂੰ, ਮਾਂ ਪਾਰਟੀ ਨੂੰ ਛੱਡ ਕੇ ਦੂਜੀ ਪਾਰਟੀ ਵਿੱਚ ਜਾਂਦਾ ਹੈ, ਤਾਂ ਕਈ ਲੋਕ ਸਵਾਲ ਖੜ੍ਹਾ ਕਰਦੇ ਨੇ ਕਿ ਕੀ ਵਜ੍ਹਾ ਰਹੀ ਹੈ ਕਿ ਇਹ ਆਗੂ ਜਿਹੜੇ ਆ ਇਸ ਪਾਰਟੀ ਨੂੰ ਛੱਡ ਕੇ, ਆਪਣੀ ਪਾਰਟੀ ਨੂੰ ਛੱਡ ਕੇ ਦੂਜੀ ਪਾਰਟੀ ਵਿੱਚ ਚਲੇ ਗਏ। ਬੰਗਾ ਹਲਕਾ ਦੇ ਵਿਧਾਇਕ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ, ਜਿਹੜੇ ਕਿ ਦੂਜੀ ਵਾਰ ਸ਼੍ਰੋਮਣੀ ਅਕਾਲੀ ਦਲ ਤੋਂ ਵਿਧਾਇਕ ਬਣੇ ਸੀ, ਕੀ ਵਜ੍ਹਾ ਰਹੀ ਹੈ, ਕੀ ਕਾਰਨ ਰਹੇ ਨੇ ਕਿ ਅਕਾਲੀ ਦਲ ਦਾ ਪੱਲਾ ਛੱਡ ਉਹਨਾਂ ਨੇ ਝਾੜੂ ਯਾਨੀ ਕਿ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ? ਸਾਡੇ ਨਾਲ ਨੇ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ, ਵਿਧਾਇਕ ਹਲਕਾ ਬੰਗਾ ਤੋਂ। ਡਾਕਟਰ ਸਾਹਿਬ, ਪਹਿਲੇ ਪਹਿਲੇ ਸਤਿ ਸ਼੍ਰੀ ਅਕਾਲ ਜੀ। ਡਾਕਟਰ ਸਾਹਿਬ, ਕੀ ਵਜ੍ਹਾ ਰਹੀ ਹੈ, ਕਿਉਂਕਿ ਤੁਸੀਂ ਬਹੁਤ ਵਫਾਦਾਰ ਸਿਪਾਹੀ ਸੀ, ਤੁਹਾਡੇ ਤੇ ਬੜਾ ਬਾਦਲ ਸਾਹਿਬ ਨੂੰ ਮਾਣ ਸੀ, ਕੀ ਵਜ੍ਹਾ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਚ ਆਉਣਾ ਹੈ?
Thank you. ਰਤੂ ਸਾਹਿਬ, ਤੁਹਾਨੂੰ ਪਤਾ ਹੀ ਹੈ ਵੀ ਪਹਿਲਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਹਲਕੇ ਦੇ ਜਿੰਨੇ ਵੀ ਸਾਡੇ ਸੂਝਵਾਨ ਵੋਟਰ ਨੇ, ਉਹਨਾਂ ਨੇ ਮੈਨੂੰ ਵੋਟਾਂ ਪਾ ਕੇ ਜਿਤਾ ਕੇ ਭੇਜਿਆ। ਔਰ ਉਸ ਤੋਂ ਬਾਅਦ ਬਾਈ ਦੇ ਵਿੱਚ ਫਿਰ ਸੈਕਿੰਡ ਟਾਈਮ ਮੈਨੂੰ ਇਹ ਉਹਨਾਂ ਨੇ ਮਾਣ ਬਖਸ਼ਿਆ। ਪਰ ਬਦਕਿਸਮਤੀ ਰਹੀ ਵੀ ਕੈਪਟਨ ਸਾਹਿਬ ਦੀ ਸਰਕਾਰ ਬਣ ਗਈ ਕਾਂਗਰਸ ਦੀ ਦੋ ਹਜ਼ਾਰ ਸਤਾਰਾਂ ਦੇ ਵਿੱਚ। ਔਰ ਪੰਜ ਸਾਲ ਤੁਹਾਨੂੰ ਪਤਾ, ਤੁਸੀਂ ਇਲਾਕੇ ਦੀ ਛੱਡੋ, ਤੁਹਾਡੇ ਆਪਣੇ ਪਿੰਡ ਦੀ ਲਾ ਲਓ, ਇੱਕ ਰੁਪਏ ਦਾ ਵਿਕਾਸ ਨਹੀਂ ਹੋਇਆ। ਜਿੰਨਾ ਪਲੈਨਿੰਗ ਬੋਰਡ ਦੇ ਵਿੱਚ ਮੈਂ ਵਿਕਾਸ ਕਰਾਇਆ, ਜਿੰਨਾ ਉਸ ਵੇਲੇ ਜਿੰਨਾ ਵੀ ਅਸੀਂ ਡੇਢ ਸੌ ਕਰੋੜ ਰੁਪਏ ਟੋਟਲ ਇਸ ਹਲਕੇ 'ਚ ਲੱਗਿਆ ਸੀ, ਉਹ ਸਾਰਾ ਹੀ ਕਹਿੰਦਾ ਮਤਲਬ ਜਿਹੜਾ ਉਹ ਪੰਜਾਂ ਸਾਲਾਂ ਦੇ ਵਿੱਚ ਆਪੋਜੀਸ਼ਨ ਦਾ ਐਮ ਐਲ ਏ ਹੋਣ ਕਰਕੇ ਕਿਸੇ ਨੇ ਨਹੀਂ ਪੁੱਛਿਆ। ਉਹਦੇ ਨਾਲ ਕਹਿੰਦਾ ਸਫਰਰ ਮੈਂ ਨਹੀਂ ਸੀ ਕਿ ਮੈਨੂੰ ਤਾਂ ਗੱਡੀ ਵੀ ਮਿਲੀ ਸੀ, ਮੈਨੂੰ ਤਾਂ ਗਨ ਵੀ ਮਿਲੇ, ਮੈਨੂੰ ਤਾਂ ਸਾਰਾ ਕੁਛ ਸੀਗਾ, ਤਨਖਾਹ ਵੀ ਮਿਲਦੀ ਸੀ। ਪਰ ਮੇਰੇ ਇਲਾਕੇ ਦੇ ਲੋਕ ਸਫਰ ਸੀ, ਮੈਨੂੰ ਸੀ ਚਲੋ ਅਗਲੀ ਵਾਰੀ ਸਰਕਾਰ ਆਏਗੀ ਫਿਰ ਕਰਾਂਗੇ, ਲੋਕਾਂ ਦਾ ਕੰਮ ਕਰਾਂਗੇ। ਲੋਕ ਮੈਨੂੰ ਅਕਸਰ ਕਹਿੰਦੇ ਰਹਿੰਦੇ ਸੀ ਇਹ ਗੱਲਾਂ, ਜਿੰਨੇ ਵੀ ਲੋਕ ਸੈਂਸਟਿਵ ਨੇ, ਪੜ੍ਹੇ ਲਿਖੇ ਨੇ, ਜਿਹੜੇ ਇੱਕ ਜਾਗਰਤੀ ਰੱਖਦੇ ਆ, ਜਾਗਰੂਕ ਲੋਕ ਆ, ਉਹ ਕਹਿੰਦੇ ਰਹਿੰਦੇ ਸੀ ਕਿ ਵੀ ਕੁਛ ਕਰਨਾ ਚਾਹੀਦਾ। ਫਿਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਆ ਗਈ ਔਰ ਕੰਮਕਾਰ ਤੁਹਾਡੇ ਸਾਹਮਣੇ ਹੀ ਆ, ਹੈ ਨਾ। ਅਨਾਉਂਸ ਤਾਂ ਬਹੁਤ ਵਾਰੀ ਉੱਥੇ ਅਨਾਉਂਸਮੈਂਟਾਂ ਹੋਈਆਂ। ਦੇਖੋ, ਉਹਦੇ ਇੱਕ ਵੱਡੇ ਕਾਰਨ ਆ ਕਿਉਂਕਿ ਕਿਤੇ ਨਾ ਕਿਤੇ ਅਸੀਂ ਵੀ ਕਹਿੰਦਾ ਮਤਲਬ ਸਰਕਾਰ ਕੋ ਉਸ ਤਰ੍ਹਾਂ ਅਪਰੋਚ ਨਹੀਂ ਕਰ ਪਾਏ ਹੋਣੇ ਆ। ਔਰ ਮੈਨੂੰ ਇਹ ਇਸ ਗੱਲ ਦਾ ਸਦਾ ਹੀ ਰਿਹਾ ਸੀ ਕਿ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਅਕਸਰ ਮੇਰੀਆਂ ਜਿਹੜੀਆਂ ਗੱਲਾਂ ਸੀ ਉਹਨਾਂ ਨੂੰ ਕਹਿੰਦਾ ਮੈਂ ਤਰਜੀਹ ਦਿੰਦੇ ਸੀ। ਬੇਸ਼ੱਕ ਉਹ ਤੁਹਾਡੇ ਸਾਹਮਣੇ ਮੈਂ ਜਦੋਂ ਮੈਡੀਕਲ ਕਾਲਜ ਦੀ ਗੱਲ ਕੀਤੀ ਵੀ ਸਾਡੇ ਹਲਕੇ ਨੂੰ ਤੁਸੀਂ ਉੱਥੇ ਜਾਂਦੇ ਹੋ, ਉੱਥੇ ਸਹੁੰ ਚੁੱਕੀ ਹੋ ਵੀ ਤੁਸੀਂ ਸਾਡੇ ਹਲਕੇ 'ਚ ਮੈਡੀਕਲ ਕਾਲਜ ਬਣਾਓ ਸ਼ਹੀਦ ਸਰਦਾਰ ਭਗਤ ਸਿੰਘ ਦੀ ਯਾਦ ਵਿੱਚ ਖਟਕੜ ਕਲਾਂ ਦੇ ਵਿੱਚ। ਔਰ ਉਹਨੇ ਬੜਾ ਪੋਜ਼ੀਟਿਵ, ਤੁਹਾਨੂੰ ਸਾਰਿਆਂ ਨੂੰ ਪਤਾ ਵੀ ਬੜਾ ਪੋਜ਼ੀਟਿਵਲੀ ਕਿਹਾ ਔਰ ਇੱਥੇ ਆ ਕੇ ਵੀ ਕਿਹਾ ਵੀ ਅਸੀਂ ਮੈਡੀਕਲ ਕਾਲਜ ਬਣਾਉਣਾ, ਪਰ ਬੂਰ ਨਹੀਂ ਪੈਂਦਾ, ਹੈ ਨਾ। ਫਿਰ ਕਹਿੰਦਾ ਬੋਲੋ, ਮੈਂ ਮਲਟੀਪਲ ਸੋਚਿਆ, ਦੇਖੋ ਮੇਰੀ ਅਕਾਲੀ ਦਲ ਨਾਲ ਕੋਈ ਨਾ ਮੇਰੀ ਨਾਰਾਜ਼ਗੀ ਹੈ, ਉਹਨਾਂ ਨੇ ਬੜਾ ਜਿੰਨਾ ਮਾਨ ਕਰ ਦਿੱਤਾ, ਪਰ ਮੈਂ ਦੇਖੋ, ਐਮ ਐਲ ਏ ਜਿਹੜਾ ਹੁੰਦਾ ਉਹ ਉਹ ਪਾਰਟੀ ਦਾ ਤਾਂ ਹੁੰਦਾ ਹੀ ਆ, ਪਰ ਲੋਕਾਂ ਦਾ ਵੀ ਹੁੰਦਾ। ਕਿਤੇ ਨਾ ਕਿਤੇ ਉਹਨਾਂ ਦੀ ਆਵਾਜ਼ ਵੀ ਸੁਣਨੀ ਪੈਂਦੀ ਆ। ਲੋਕ ਬੜੇ ਮੇਰੇ ਅੱਜ ਬਹੁਤ ਲੋਕ ਮੇਰੇ ਫੈਸਲੇ ਤੋਂ ਖਫਾ ਹੋਣਗੇ, ਬਹੁਤ ਲੋਕ ਮੇਰੇ ਇਸ ਫੈਸਲੇ ਨਾਲ ਸਹਿਮਤ ਵੀ ਹੋਣਗੇ, ਪਰ ਮੈਂ ਤੁਹਾਡੇ ਮਾਧਿਅਮ ਤੋਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਮੈਨੂੰ ਇੱਕ ਸਾਲ ਦਾ ਸਮਾਂ ਦਿਓ। ਵੱਧ ਨਹੀਂ ਕਹਿੰਦਾ, ਤੁਸੀਂ ਅੱਗੇ ਜਿੱਥੇ ਸੱਤ ਸਾਲ ਮੇਰੀ ਵੇਟ ਕੀਤੀ ਆ, ਇੱਕ ਸਾਲ ਹੋਰ ਵੇਟ ਕਰੋ। ਜੇ ਇੱਕ ਸਾਲ ਦੇ ਵਿੱਚ ਅਸੀਂ ਕੋਈ ਕੰਮ ਨਾ ਕਰ ਸਕੇ, ਫਿਰ ਆਪਾਂ ਕਹਿ ਸਕਦੇ ਹਾਂ ਕਿ ਮੇਰਾ ਡਿਸੀਜਨ ਗਲਤ ਆ। ਜੇ ਅਸੀਂ ਕੋਈ ਕੰਮ ਕਰਾ ਸਕੇ, ਕਹਿੰਦਾ ਲੋਕਾਂ ਦੇ ਪਿੰਡਾਂ ਦੇ ਡਿਵੈਲਪਮੈਂਟ, ਲੋਕਾਂ ਦੇ ਜਿਹੜੇ ਕੰਮ ਆ ਉਹ ਕਰਾ ਸਕੇ, ਉਹ ਮੈਨੂੰ ਲੱਗਦਾ ਕਿ ਫਿਰ ਲੋਕ ਜਿਹੜੇ ਆ ਉਹ ਮੇਰੇ ਡਿਸੀਜਨ ਨੂੰ ਠੀਕ ਕਹਿਣਗੇ। ਤੇ ਮੈਂ ਕੋਈ ਬਹੁਤ ਵੱਡੇ ਕਾਰਨ ਨਹੀਂ ਰਿਹਾ ਸਰ, ਮੇਰਾ ਤਾਂ ਵੱਡਾ ਇਹੀ ਕਾਰਨ ਰਿਹਾ ਕਿ ਅਸੀਂ ਜਿਸ ਕੰਮ ਲਈ ਐਮ ਐਲ ਏ ਹੁੰਦਾ, ਐਮ ਐਲ ਏ ਦੇ ਉਹ ਕੰਮ ਹੋਣੇ ਚਾਹੀਦੇ, ਕੋਈ ਅਦਰਵਾਈਜ਼ ਤਾਂ ਤੁਹਾਡੇ ਸਾਹਮਣੇ ਕਰਪਸ਼ਨ ਹੈ ਨਾ, ਵਿਧਾਨ ਸਭਾ 'ਚ ਵੀ ਬੋਲਣਾ ਪਿਆ।
ਕਰਪਸ਼ਨ ਦੀ ਗੱਲ ਕੀਤੀ, ਜਦੋਂ ਤੁਸੀਂ ਜੁਆਇਨ ਕੀਤਾ ਮਾਨ ਸਾਹਿਬ ਦੇ ਨਾਲ, ਤੁਸੀਂ ਇੱਕ ਸਵਾਲ ਖੜਾ ਕੀਤਾ ਸੀ ਕਿ ਬੰਗਾ ਦੇ ਵਿੱਚ ਕੋਈ ਨਾਇਬ ਤਹਿਸੀਲਦਾਰ ਹੈ, ਉਹ ਬੜੀ ਕਰਪਸ਼ਨ ਕਰ ਰਿਹਾ, ਬੜਾ ਦੂਆ ਸੀ, ਉਹਦੇ ਸਵਾਲ ਚੁੱਕਿਆ, ਸਸਪੈਂਡ ਵੀ ਹੋਏ। ਲੱਗਦਾ ਵੀ ਉਸ ਗੱਲ ਤੋਂ ਤੁਸੀਂ ਪ੍ਰਭਾਵਿਤ ਹੋਏ ਕਿ ਮਾਨ ਸਾਹਿਬ ਨਾਲ ਜਾਣਾ ਚਾਹੀਦਾ?
ਨਹੀਂ, ਦੇਖੋ, ਇਹ ਤਾਂ ਨੈਚੁਰਲ ਆ। ਜੇ ਸੀ ਐਮ ਸਾਹਿਬ ਨੂੰ ਮੈਂ ਕੋਈ ਕੰਪਲੇਂਟ ਕਰ ਰਿਹਾ, ਵਿਧਾਨ ਸਭਾ ਦੇ ਕਰ ਰਿਹਾ, ਉਹ ਮੈਨੂੰ ਬੁਲਾਉਂਦੇ ਆ, ਉਹਨਾਂ ਨੇ ਆਪੋਜੀਸ਼ਨ ਵਾਲੇ ਜਾਂਦੇ ਨਹੀਂ, ਉਸ ਕੁਰਸੀ ਦੇ ਨਾਲ ਬਹਿੰਦੇ ਨਹੀਂ, ਪਰ ਉਹਨੇ ਮੈਨੂੰ ਹੱਥ ਮਾਰਿਆ ਵੀ ਆ ਜਾ ਤੂੰ ਬੈਠ ਇੱਥੇ ਜਰਾ। ਮੈਂ ਉਹਨਾਂ ਕੋਲ ਬੈਠੇ, ਕਹਿੰਦਾ ਦੱਸ ਕੀ ਕਰਨਾ? ਮੈਂ ਕਿਹਾ ਜੀ ਜੋ ਜੀ ਸਜ਼ਾ ਬਣਦੀ ਹੈ ਨਾ। ਉਹਨਾਂ ਨੇ ਜਦੋਂ ਮੈਂ ਇੱਥੇ ਵਾਪਸ ਪਹੁੰਚਿਆ, ਯਾਨੀ ਆਇਆ, ਤਾਂ ਉਹ ਸੀਗਾ ਨਹੀਂ ਨਾਇਬ ਤਹਿਸੀਲਦਾਰ। ਸੋ ਮੈਂ ਇਹ ਸਮਝਦਾ ਕਿ ਵੀ ਇਹ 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 ਕਰਪਸ਼ਨ ਨੂੰ ਠੱਲ ਪਾਉਣਾ ਚਾਹੁੰਦੇ ਆ। ਇਹ ਲੋਕਲ ਬੰਦੇ ਜਿਹੜੇ ਆ ਉਹ ਪਾਉਣਾ ਚਾਹੁੰਦੇ ਕਿ ਨਹੀਂ ਚਾਹੁੰਦੇ ਮੈਨੂੰ ਤਾਂ ਪਤਾ ਨਹੀਂ, ਕਿਉਂਕਿ ਪਈ ਨਹੀਂ। ਪਰ ਮੈਂ ਇਹ ਵਿਸ਼ਵਾਸ ਦਾ ਜੋ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਇਹ ਚਾਹੁੰਦੇ ਆ ਕਿ ਹਲਕੇ ਦੇ ਵਿੱਚ, ਹਰ ਸ਼ਹਿਰ ਦੇ ਤਹਿਸੀਲ ਦੇ ਵਿੱਚ ਜਿੱਥੇ ਵੀ ਕਿਤੇ ਲੁੱਟ ਖਸੁੱਟ ਦੇ ਚਾਂਸਸ ਆ, ਉਹਨੂੰ ਰੋਕਿਆ ਜਾਵੇ। ਮੈਂ ਪਹਿਲੀ ਸਟੇਜ ਦੇ ਵਿੱਚ ਸਾਰੇ ਅਫਸਰਾਂ ਨੂੰ ਇਹ ਬੇਨਤੀ ਕਰੂੰਗਾ ਹੱਥ ਬੰਨ੍ਹ ਕੇ ਕਿ ਤੁਸੀਂ ਬਈ ਆਪਾਂ ਹਿਸਾਬ ਕਿਤਾਬ ਜਿਹੜਾ ਨਾ ਲੋਕਾਂ ਦੀ ਸੇਵਾ ਕਰੀਏ, ਠੀਕ ਹੈ ਨਾ? ਜਿੰਨੀ ਕੁ ਸੇਵਾ ਕਰੋਗੇ ਵੱਧ, ਉਹਨਾਂ ਉਹਨਾਂ ਦਾ ਨਾਮਣਾ ਵੀ ਹੋਏਗਾ ਔਰ ਮੈਨੂੰ ਉਹਦਾ ਐਡਵਾਂਟੇਜ ਹੋਏਗਾ। ਇਹ ਮੈਂ ਸਮਝਦਾ ਕਿ ਇੱਕ ਸਾਲ ਬੰਗਾ ਹਲਕੇ ਦੇ ਜਿੰਨੇ ਵੀ ਲੋਕ ਇਹ ਸੋਚਦੇ ਆ, ਮੇਰੇ ਬਾਰੇ ਓਪੀਨੀਅਨ ਬਣਾਉਂਦੇ ਆ ਪ੍ਰੀ ਅਗੇਂਸਟ, ਉਹਨਾਂ ਨੂੰ ਕਹਿੰਦਾ ਮਤਲਬ ਮੈਨੂੰ ਸਮਾਂ ਦੇਣਾ ਚਾਹੀਦਾ। ਔਰ ਮੇਰਾ ਇਹੀ ਕਾਰਨ ਆ ਕਿ ਅਸੀਂ ਸੋਚਦੇ ਹਾਂ ਕਿ ਕਿਤੇ ਨਾ ਕਿਤੇ ਬੰਗਾ ਜਿਹੜਾ ਉਹ ਪਿੱਛੇ ਰਹਿ ਗਿਆ, ਪਛੜ ਗਿਆ ਸੀ।
ਲੋਕਾਂ ਵਿੱਚ ਇੱਕ ਚਰਚਾ ਵੀ ਸੀ ਕਿ ਤੁਸੀਂ ਜਿਹੜੀਆਂ ਪਹਿਲਾਂ ਪੰਜ ਚਾਰ ਮੀਟਿੰਗਾਂ ਵੀ ਕੀਤੀਆਂ ਸੀਐਮ ਸਾਹਿਬ ਦੇ ਘਰ ਵਿੱਚ ਵੀ ਜਾਂ ਕਿਤੇ ਵੀ, ਇਹ ਉਦੋਂ ਹੀ ਵਿਚਾਰ ਬਣਾ ਲਿਆ ਸੀ ਕਿ ਮੈਂ ਆਮ ਆਦਮੀ ਜੁਆਇਨ ਕਰਨ। ਲੋਕਾਂ ਵਿੱਚ ਇਹ ਇੱਕ ਚਰਚਾ ਚੱਲ ਪਈ ਸੀ ਡਾਕਟਰ ਸਾਹਿਬ ਜਿਹੜੇ ਆ ਬਹੁਤ ਜਲਦ ਆਪ ਜੁਆਇਨ ਕਰਨਗੇ।
ਨਹੀਂ, ਤੁਹਾਨੂੰ ਪਿਛਲੀ ਵਾਰੀ ਵੀ ਜਦੋਂ ਮੇਰੀ ਮੱਲਾ ਸੁਰਜੀਤ ਨਾਲ ਸਾਡਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਰੋਡ ਸ਼ੋਅ ਸੀ ਹੈ ਨਾ, ਉਦੋਂ ਹੀ ਮੈਂ ਗੱਲ ਕਹੀ ਸੀ, ਮੈਂ ਕਿਹਾ ਜੇ ਮੈਂ ਜਾਣਾ ਹੀ ਆ ਤਾਂ ਫਿਰ ਤਾਂ ਕੋਈ ਦੁਆ ਨਹੀਂ ਹੈ ਨਾ।
ਹਾਂਜੀ ਹਾਂਜੀ ਜੀ ਜੀ ਰਾਈਟ, ਰੋਕ ਨਹੀਂ ਸਕਦਾ।
ਦੇਖੋ, ਮੇਰਾ ਇੱਦਾਂ ਦਾ ਕੋਈ ਦੁਆ ਨਹੀਂ ਸੀ, ਫਿਰ ਮੈਂ ਉਸੇ ਵੇਲੇ ਚਲੇ ਜਾਂਦਾ ਹੈ ਨਾ, ਕਿਉਂਕਿ ਉਹਨਾਂ ਕੋਲੋਂ ਬ- ਬੜਾ ਕੁਛ। ਦੇਖੋ, ਜਦੋਂ ਕੋਈ ਵੀ ਲੀਡਰ, ਦੇਖੋ ਅੱਜ ਉਹ ਪੰਜਾਬ ਦੇ ਲੀਡਰ ਆ, ਸਾਡੇ ਪੰਜਾਬ ਦੇ ਉਹ ਸੀ ਐਮ ਆ, ਉਹ ਜੇ ਉਹ ਸੋਚਦੇ ਆ ਕਿ ਮੈਂ ਕੁਛ ਕਰ ਸਕਦਾ, ਮੈਨੂੰ ਨਹੀਂ ਕਿਹਾ ਵੀ ਬੰਗਾ ਮੇਰੇ ਬੜੇ ਦਿਲ ਦੇ ਨੇੜੇ ਆ, ਬੰਗਾ ਹਲਕਾ ਜਿਹੜਾ ਮੇਰੇ ਬੜੇ ਦਿਲ ਦੇ ਨੇੜੇ ਆ। ਜੇ ਸੀ ਐਮ ਇਹ ਗੱਲ ਕਹੇ ਕਿ ਮੇਰੇ ਬੜੇ ਦਿਲ ਦੇ ਨੇੜੇ ਆ, ਤਾਂ ਮੈਨੂੰ ਵੀ ਉਹਨਾਂ ਦੇ ਦਿਲ ਦੇ ਨੇੜੇ ਹੋ ਜਾਣਾ ਚਾਹੀਦਾ ਤਾਂ ਕਿ ਮੈਂ ਆਪਣੇ ਲੋਕਾਂ ਦੇ ਕੰਮ ਕਰਾ ਸਕਾਂ। ਮੈਂ ਪਰਸਨਲ ਕਦੀ ਨਿੱਜੀ ਕੰਮ ਮੈਂ ਕਦੀ ਮਾਨ ਸਾਹਿਬ ਕੋਲ ਗਿਆ ਨਹੀਂ। ਸਭ ਤੋਂ ਪੁਰਾਣੀ ਗੱਡੀ ਜਿਹੜੀ ਐਮ ਐਲ ਏ ਨੂੰ ਮਿਲੀ ਮੇਰੇ ਕੋਲ ਸੀ, ਤੁਹਾਨੂੰ ਦੱਸਾਂ, ਮੈਂ ਕਦੀ ਕਹਿਣ ਨਹੀਂ ਗਿਆ, ਸਾਰਿਆਂ ਨੂੰ ਨਵੀਆਂ ਦੇ ਦਿੱਤੀਆਂ।
ਜੀ ਜੀ
ਇੱਕ ਸਿਰਫ ਡਾਕਟਰ ਸੁੱਖੀ ਸੀ ਜਿਹਦੀ ਏ ਸੀ ਵੀ ਖਰਾਬ ਹੁੰਦਾ ਸੀ, ਮੈਂ ਨਹੀਂ ਕਦੀ ਗਿਆ ਪਰਸਨ ਨਹੀਂ। ਮੈਂ ਕਿਹਾ ਗੱਡੀ ਦੇ ਕਰਕੇ ਮੈਂ ਮੰਗਣ ਨਹੀਂ ਜਾਣਾ। ਸੋ ਮੇਰੀ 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 ਪ੍ਰਾਇਓਰਟੀ ਡਿਫਰੈਂਟ ਆ। ਮੇਰੀ ਕਹਿੰਦਾ ਮੇਰੇ ਲੋਕ ਜਿਹੜੇ ਬੰਗਿਆਂ, ਜਿਨ੍ਹਾਂ ਨੇ ਮੈਨੂੰ ਦੋ ਵਾਰੀ ਐਮ ਐਲ ਏ ਬਣਾਇਆ, ਬੰਗੇ ਨੂੰ ਵਧੀਆ ਬਣਾਉਣਾ। ਇਸ ਤਰ੍ਹਾਂ ਮੈਂ as a planning board chairman, ਤੁਸੀਂ ਅੱਜ ਲੋਕਾਂ ਤੋਂ ਪੁੱਛੋ, ਮੈਨੂੰ ਨਾ ਪੁੱਛੋ, ਮੇਰੇ ਆਪਣੇ ਮੂੰਹ ਤੋਂ ਬੰਦਾ ਬਹੁਤ ਕੁਛ ਕਹਿੰਦਾ, ਪਰ ਫਿਰ ਵੀ ਤੁਸੀਂ ਲੋਕਾਂ ਨੂੰ ਪੁੱਛੋ, ਕਾਫੀ ਲੋਕ ਕਹਿਣਗੇ ਕਿ ਅਸੀਂ ਕੁਛ ਕੀਤਾ ਸੀ।
ਹੁੰਦਾ ਹੀ ਆ, ਨਹੀਂ ਬਿਲਕੁਲ ਸਹੀ।
ਅਸੀਂ ਕਹਿੰਦੇ ਉਹੀ ਜਿਹੜੀ ਰੀਤ ਸੀ ਉਸ ਰੀਤ ਨੂੰ ਆਪਾਂ ਕਰੀਏ। ਬਾਕੀ ਸਤਾਈ ਦੀਆਂ ਵੋਟਾਂ ਵਟਾਂ ਦਾ ਬਹੁਤ ਜ਼ਿਆਦਾ ਫਿਕਰ ਨਹੀਂ ਹੈ। ਦੋ ਵਾਰੀ ਮਾਣ ਬਖਸ਼ਤਾ ਹੈ ਨਾ, ਬਹੁਤ ਵੱਡੀ ਗੱਲ ਆ। ਮੈਨੂੰ ਉਹਨਾਂ ਦਾ ਉਹ ਕਰਜ਼ ਲਾਹ ਲੈਣ ਦਿਓ। ਇਹ ਮੈਂ ਮੈਂ ਵਾਅਦਾ ਕਰਦਾ ਵੀ ਇੱਕ ਸਾਲ 'ਚ ਉਹ ਕਰਜ਼ ਲਾਹੁਣ ਦੀ ਕੋਸ਼ਿਸ਼ ਕਰੂੰਗਾ, ਅਤੇ ਜੇ ਕੁਛ ਕਰ ਸਕਿਆ ਤਾਂ ਫਿਰ ਅਗਲੀ ਗੱਲ ਕਰਾਂਗੇ।
ਡਾਕਟਰ ਸਾਹਿਬ, ਜਿਵੇਂ ਤੁਹਾਨੂੰ ਸਿਆਸਤ ਦੇ ਵਿੱਚ ਜੀ ਬਤੌਰ ਐਮ ਐਲ ਏ ਆ, ਤੁਸੀਂ ਅਕਾਲੀ ਦਲ ਵੱਲੋਂ ਹੈ, ਬਾਦਲ ਸਾਹਿਬ ਦਾ ਵੱਡਾ ਹੱਥ ਰਿਹਾ ਤੁਹਾਡੇ ਤੇ, ਆਸ਼ੀਰਵਾਦ ਅੱਜ ਵੀ ਚੱਲਦਾ। ਕੀ ਇਸ ਪਾਰਟੀ ਜਾਣ ਤੋਂ ਪਹਿਲਾਂ ਕਿਤੇ ਬਾਦਲ ਸਾਹਿਬ ਨਾਲ ਵੀ ਕੋਈ ਡਿਸਕਸ਼ਨ ਹੋਈ ਹੈ ਕਿ ਮੈਂ ਇਸ ਮੇਰੀ ਪਲੈਨਿੰਗ ਹੈ, ਮੈਂ ਜਾਣਾ ਚਾਹੁੰਦਾ? ਕਿਉਂਕਿ ਤੁਹਾਨੂੰ ਬਹੁਤ ਸਾਰੇ ਅਹੁਦਿਆਂ ਦੇ ਕੋਰ ਕਮੇਟੀ ਦੇ ਮੈਂਬਰ ਵੀ, ਹੋਰ ਬਹੁਤ ਸਾਰੇ ਸੀਨੀਅਰ ਅਹੁਦੇ ਦਿੱਤੇ ਗਏ ਸੀ, ਉਹਨਾਂ ਨੂੰ ਮਾਣ ਸੀ। ਅੱਜ
ਨਹੀਂ, ਮੇਰੀ ਮੇਰੀ ਉਹਨਾਂ ਨਾਲ ਦੇਖੋ ਐਵੇਂ ਕਿਉਂਕਿ ਗੱਲ ਹੀ ਨਹੀਂ ਹੋਈ ਕੋਈ। ਇਹ ਤਾਂ ਸਡਨ ਕਹਿੰਦਾ ਮਤਲਬ ਮੈਨੂੰ ਲੱਗਿਆ ਕਿ ਨਹੀਂ ਵੀ ਮੈਨੂੰ ਲੋਕ ਚੰਗਾ ਕਹਿਣ ਮਾੜਾ ਕਹਿਣ। ਹੁਣ ਕਹਿੰਦਾ ਮਤਲਬ ਮੈਂ ਕਿਉਂਕਿ ਮੈਨੂੰ ਜਿਹੜਾ ਨਾ ਸਤਾਈ ਵਾਲਾ ਜੋ ਸੀਨ ਆ ਉਹ ਦਿਖਦਾ, ਕਿਉਂਕਿ ਲੋਕ ਜੇ ਮੈਂ ਜਿਹੜੇ ਬੰਦੇ ਨੂੰ ਗਰਾਊਂਡ ਛੱਡ ਕੇ ਜਾਣੀ ਆ, ਮੰਨ ਲਓ ਮੈਂ ਨਹੀਂ, ਮੈਂ ਨਾ ਵੀ ਲੜਾਂ, ਪਰ ਕਿਸੇ ਲਈ ਤਾਂ ਗਰਾਊਂਡ ਛੱਡਣੀ ਆ ਨਾ।
ਜੀ ਜੀ
ਜਿਹਦੇ ਲਈ ਗਰਾਊਂਡ ਛੱਡਣੀ ਆ ਉਹ ਕਹਿੰਦਾ ਮਤਲਬ ਕਿਸੇ ਸਟੇਜ ਕੋਈ ਉਹ ਉਹਦੇ ਲਈ ਕੋਈ ਸਟੇਜ ਤਾਂ ਤਿਆਰ ਕਰਨਾ ਨਾ। ਤਾਂ ਮੈਂ ਸਮਝਦਾ ਕਿ ਜੇ ਮੈਂ ਇੱਕ ਵਧੀਆ ਕੰਮ ਕਰਾ ਸਕਿਆ, ਮੇਰੀ ਬੇ ਪ੍ਰਾਇਓਰਟੀ ਪਤਾ ਕੀ ਆ, ਮੈਡੀਕਲ ਕਾਲਜ ਆ।
ਮੈਡੀਕਲ
ਜੇ ਅਸੀਂ ਮੈਡੀਕਲ ਕਾਲਜ ਸ਼ੁਰੂ ਕਰਾ ਗਿਆ ਮੈਂ, ਉਹਦਾ ਬੜਾ ਵੱਡਾ ਐਡਵਾਂਟੇਜ ਹੁੰਦਾ।
ਬਹੁਤ
ਪੰਜਾਹ ਕਿਲੋਮੀਟਰ ਦੇ ਦਾਇਰੇ 'ਚ ਆਲੇ ਦੁਆਲੇ ਲੋਕਾਂ ਨੂੰ ਸੁਪਰ ਸਪੈਸ਼ਲਿਟੀ ਦੀਆਂ ਸਾਰੀਆਂ ਹੀ ਸਹੂਲਤਾਂ ਮਿਲ ਜਾਂਦੀਆਂ, ਸੁਪਰ ਸਪੈਸ਼ਲਿਸਟ ਜਿੰਨੇ ਵੀ ਡਾਕਟਰ ਇੱਥੇ ਆ ਜਾਣਗੇ। ਤਾਂ ਮੈਂ ਸਮਝਦਾ ਕਿ ਜੇ ਅਸੀਂ ਸਿਹਤ, ਮੈਂ ਡਾਕਟਰ ਹਾਂ, ਮੈਨੂੰ ਪਤਾ ਸਿਹਤ ਸਹੂਲਤਾਂ ਦਾ ਸਰਕਾਰੀ ਪੱਧਰ ਜੇਕਰ ਵਧੀਆ ਹੋ ਜਾਏ ਨਾ, ਤਾਂ ਕੋਈ ਪ੍ਰਾਈਵੇਟ ਹਸਪਤਾਲ ਨਹੀਂ ਜਾਏਗਾ, ਉਹ ਮੈਡੀਕਲ ਕਾਲਜ ਜਾਏਗਾ।
ਜੀ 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 ਨਹੀਂ ਚਾਹੀਏ,
ਸੋ ਮੇਰੀ ਇਹ ਪ੍ਰਾਇਓਰਟੀ, ਮੇਰੇ ਮਨ ਦੀ ਗੱਲ ਹੈ ਕਿ ਜੇ ਇਹ ਮਾਨ ਸਾਹਿਬ ਕਰ ਗਏ ਤਾਂ ਫਿਰ ਮੈਂ ਕਹਿੰਦਾ ਮਤਲਬ ਆਪਣਾ ਸਮਝੂਗਾ ਕਿ ਲੋਕਾਂ ਨੇ ਜਿਹੜਾ ਮੈਨੂੰ ਵੋਟਾਂ ਪਾ ਕੇ ਇੱਕ ਸਹੀ ਥਾਂ ਭੇਜਿਆ ਸੀ।
ਉਹ ਤਾਂ ਹੈ
ਔਰ ਫਿਰ ਮੈਂ ਇਹ ਵੀ ਗੱਲ ਕਹਿ ਪਾਊਂਗਾ ਕਿ ਜਿਹੜਾ ਮੈਂ ਡਿਸੀਜਨ ਲਿਆ ਮੇਰਾ ਵੀ ਕਿਤੇ ਨਾ ਕਿਤੇ ਸਹੀ ਸੀ, ਕਿਉਂਕਿ ਦੁੱਖ ਤਕਲੀਫਾਂ ਤਾਂ ਹੁੰਦੀਆਂ ਆ, ਹਾਂ, ਇਹ ਚੱਲਦੀਆਂ ਨਹੀਂ, ਪਰ ਮੇਰੀ ਦੁੱਖ ਤਕਲੀਫ ਉਸ ਵੇਲੇ ਘਟੇਗੀ ਜਦੋਂ ਮੈਂ ਬੰਗਿਆਂ ਦਾ ਵਿਕਾਸ ਕਰਾ ਸਕੂੰਗਾ।
ਲਿਆ। ਤੇ ਪਰ ਇਹ ਵੀ ਲੋਕ ਕਹਿੰਦੇ ਨੇ ਕਿ ਜਦੋਂ ਬਾਦਲ ਸਾਹਿਬ ਦੀ ਜਿਹੜਾ ਅਕਾਲੀ ਦਲ ਡਾਊਨ ਚੱਲ ਰਿਹਾ, ਡਾਊਨਫਾਲ ਤੇ ਆ ਗਿਆ ਬਿਲਕੁਲ, ਕਿਉਂਕਿ ਬਹੁਤ ਸਾਰੇ ਆਗੂ ਜਿਹੜੇ ਉਹ ਛੱਡ ਘੱਟ ਵਿਧਾਇਕ ਜਿਹੜੇ ਮੈਂਬਰ ਸੀ, ਸੀਨੀਅਰ ਆਗੂ ਸੀਗੇ, ਉਹ ਪਾਰਟੀ ਛੱਡ ਗਏ। ਹੁਣ ਜਦੋਂ ਬਿਲਕੁਲ ਅਕਾਲੀ ਦਲ ਨੇ ਹੀ ਡਾਕਟਰ ਸੁੱਖੀ ਨੂੰ ਉੱਪਰ ਲਿਆਂਦਾ, ਅੱਜ ਅਕਾਲੀ ਦਲ ਡਾਊਨਫਾਲ ਜਾ ਰਿਹਾ ਤਾਂ ਡਾਕਟਰ ਸੁੱਖੀ ਪਿੱਛੇ ਹਟ ਗਿਆ, ਕੀ ਜਵਾਬ ਦਿੰਦੇ ਹੋ ਉਹਨਾਂ ਦਾ?
ਨਹੀਂ, ਦੇਖੋ, ਇਹ ਮੈਂ ਤਾਂ ਉਹੀ ਦੱਸਿਆ ਨਾ ਵੀ ਹਰ ਇੱਕ ਦਾ ਆਪਣਾ ਆਪਣਾ ਓਪੀਨੀਅਨ ਹੈ। ਮੈਂ ਆਪਣਾ ਓਪੀਨੀਅਨ ਦੱਸਤਾ, ਮੈਨੂੰ ਕੋਈ ਪ੍ਰੋਬਲਮ ਨਹੀਂ ਸੀ ਅਕਾਲੀ ਦਲ ਤੋਂ, ਅਕਾਲੀ ਦਲ ਨੂੰ ਵੀ ਮੇਰੇ ਤੋਂ ਕੋਈ ਪ੍ਰੋਬਲਮ ਨਹੀਂ ਸੀ, ਮੈਨੂੰ ਵੀ ਨਹੀਂ ਸੀ। ਪਰ ਮੈਂ ਸਮਝਦਾ ਕਿ ਐਮ ਐਲ ਏ ਨੂੰ ਵੈਸੇ ਤਾਂ ਜ਼ਿਆਦਾ ਕਿਤੇ ਬਰਾਬਰਤਾ ਆ ਜਾਏ, ਸਾਰੇ ਐਮ ਐਲ ਏ, ਬੇਸ਼ੱਕ ਉਹ ਕਿਸੇ ਵੀ ਪਾਰਟੀ ਦਾ ਹੋਵੇ, ਐਮ ਐਲ ਏ ਦਾ ਐਮ ਐਲ ਏ, ਜਦੋਂ ਇਹ ਸੋਚ ਆ ਜਾਏ ਫਿਰ ਤਾਂ ਸ਼ਾਇਦ ਕੋਈ, ਪਰ ਨਹੀਂ, ਮੈਨੂੰ ਲੱਗਦਾ ਕਿ ਬਈ ਪ੍ਰਾਇਓਰਟੀ ਜਿਹੜੀ ਆ ਉਹ ਲੋਕ ਹੋਣੇ ਚਾਹੀਦੇ ਆ। ਪ੍ਰਾਇਓਰਟੀ ਕਹਿੰਦਾ ਮਤਲਬ ਲੋਕ, ਦੇਖੋ ਵੋਟਾਂ ਹੀ ਆ ਨਾ, ਵੋਟਾਂ ਤਾਂ ਹਰ ਇੱਕ ਨੇ ਸੋਚ ਕੇ ਪਾਣੀ ਆ।
ਹਾਂ ਬਿਲਕੁਲ, ਉਹਨੇ ਵਿਕਾਸ ਦੇਖਣਾ।
ਤੁਸੀਂ ਮੈਨੂੰ ਦੱਸੋ ਵੀ ਦਸ ਸਾਲ ਬਾਅਦ ਤੁਸੀਂ ਕਿਉਂ, ਜਿਹੜਾ ਬੰਦਾ ਐਮ ਐਲ ਏ ਬਣ ਕੇ ਘੁੰਮੀ ਜਾਂਦਾ, ਕਹਿੰਦਾ ਤੂੰ ਚਲੇ ਗਿਆ, ਤੂੰ ਕੰਮ ਕੋਈ ਨਹੀਂ ਕਰਦਾ, ਤੁਸੀਂ ਉਹਨੂੰ ਵੋਟ ਪਾਉਂਗੇ?
ਬਿਲਕੁਲ ਨਹੀਂ ਹੁੰਦਾ, ਜਿਹੜਾ ਕੰਮ ਕਰੂਗਾ ਉਹਦੇ ਵੋਟ ਹੈ।
ਇਸ ਕਰਕੇ ਕਹਿੰਦਾ ਮਤਲਬ ਮੈਂ ਇਹ ਮਹਿਸੂਸ ਕਰਦਾ ਕਿ ਸਾਨੂੰ ਮੇਰੇ ਇਸ ਡਿਸੀਜਨ ਨੂੰ ਪੋਜ਼ੀਟਿਵਲੀ ਲਓ। ਮੈਂ ਵਾਅਦਾ ਕਰਦਾ, ਫਿਰ ਰਿਪੀਟ ਕਰਦਾ ਕਿ ਇੱਕ ਸਾਲ 'ਚ ਕੁਛ ਨਾ ਕੁਛ ਕਰਾਂਗੇ, ਕਿਉਂਕਿ ਉਹਦੀ ਜਿਹੜੀ ਆ ਉਹ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਮੈਨੂੰ ਵਿਸ਼ਵਾਸ ਦਵਾਇਆ, ਉਹਨਾਂ ਦੇ ਵਿਸ਼ਵਾਸ 'ਤੇ ਹੀ ਮੈਂ ਆਇਆ।
ਤੁਹਾਡੇ ਦਲ ਇੱਥੇ ਅੱਜ ਆਉਣ ਤੋਂ ਬਾਅਦ, ਆਮ ਆਦਮੀ 'ਚ ਆਉਣ ਤੋਂ ਬਾਅਦ, ਕਿਆ ਬਾਦਲ ਸਾਹਿਬ ਦਾ ਫੋਨ ਆਇਆ ਜਾਂ ਕਿਸੇ ਸੀਨੀਅਰ ਦਾ ਅਕਾਲੀ ਦਲ ਦਾ ਫੋਨ ਆਇਆ ਵੀ ਡਾਕਟਰ ਸਾਹਿਬ ਤੁਸੀਂ?
ਨਹੀਂ ਆਏ, ਮੈਨੂੰ ਇੱਦਾਂ ਨਹੀਂ ਹੈਗਾ, ਬਾਦਲ ਸਾਹਿਬ ਦਾ ਫੋਨ ਨਹੀਂ ਆਇਆ, ਵਿੱਚ ਲੀਡਰ ਸਾਹਿਬਾਨ ਦੇ ਆਏ ਆ।
ਓਕੇ, ਹਾਂਜੀ,
ਪਰ ਉਹਨਾਂ ਨੂੰ ਮੈਂ ਕਿਹਾ ਤੁਸੀਂ ਕਹਿੰਦਾ ਮੈਂ ਦੇਖੋ ਮੈਂ ਕਦੀ ਕਿਸੇ ਨੂੰ ਵੈਸੇ ਮੈਂ ਕਦੀ ਕਦੀ ਬਹੁਤ ਕਦੀ ਗੱਲ ਕਰਦਾ ਨਹੀਂ, ਤਾਂ ਮੈਂ ਆਪਣੇ ਤਰੀਕੇ ਨਾਲ ਕਿ ਮੈਂ ਮੇਰੀਆਂ ਕੁਛ ਮਜਬੂਰੀਆਂ ਤਾਂ ਰਹੀਆਂ ਹੈ ਨਾ, ਕਹਿੰਦੇ ਨਾ ਕੁਛ ਤੋਂ ਮਜਬੂਰੀਆਂ ਰਹੀਆਂ ਵੀ ਜੋ ਕੋਈ ਬੇਵਫਾ ਨਹੀਂ ਹੋਤਾ, ਤਾਂ ਕੁਛ ਤਾਂ ਕਹਿੰਦਾ ਮਤਲਬ ਗੱਲਾਂ ਇਹ ਹੁੰਦੀਆਂ ਹੀ ਆ ਤੁਹਾਡੇ, ਕਹਿੰਦਾ ਮੈਂ ਜਿਹਦੇ ਕਰਕੇ ਤੁਸੀਂ ਮੇਰੀ ਮੇਰੀ ਮਜਬੂਰੀ ਜਿਹੜੀ ਆ ਉਹ ਮੇਰੇ ਲੋਕ ਆ।
ਹਾਂ ਬਿਲਕੁਲ ਕ੍ਰਿਟੀਸਾਈਜ਼ ਬਿਲਕੁਲ। ਚਲੋ ਲੋਕਾਂ ਦੀ।
ਮੈਂ ਇਹ ਮਹਿਸੂਸ ਕਰਦਾ ਕਿ ਇੱਥੋਂ ਕਰਪਸ਼ਨ ਬੰਦ ਹੋ ਜਾਏ, ਇੱਥੇ ਸਿਹਤ ਸਹੂਲਤਾਂ ਆ ਜਾਣ, ਇੱਥੇ ਚੰਗੀ ਐਜੂਕੇਸ਼ਨ ਮਿਲ ਜਾਏ, ਇੱਥੇ ਕਹਿੰਦਾ ਮਤਲਬ ਜੇ ਲੋਕਾਂ ਦੇ ਆਮ ਲੋਕਾਂ ਦੇ ਡਿਵੈਲਪਮੈਂਟ ਹੋਵੇ।
ਡਾਕਟਰ ਸਾਹਿਬ, ਤੁਸੀਂ ਜਿਹੜੇ ਤੁਹਾਡੇ ਪਹਿਲੇ ਵਰਕਰ ਸੀ ਅਕਾਲੀ ਦਲ, ਜਿਹਨਾਂ ਤੁਹਾਡੇ ਨਾਲ ਬਹੁਤ ਸਮਰਥਨ ਦਿੱਤਾ, ਬਹੁਤ ਪਿੰਡਾਂ ਦੇ ਲੋਕ ਜਿਹੜਾ ਤੁਹਾਡਾ ਅੱਜ ਵੀ ਪਿਆਰ ਹੈ, ਉਹਨਾਂ ਨਾਲ ਵੀ ਤੁਸੀਂ ਵਿਚਾਰ ਵਟਾਂਦਰਾ ਕੀਤਾ ਉਸ ਤੋਂ ਬਾਅਦ, ਜੁਆਇਨਿੰਗ ਤੋਂ ਪਹਿਲਾਂ ਕੀਤਾ ਜਾਂ ਬਾਅਦ ਚ ਕਰ ਕੀਤਾ ਕਿ ਉਹਨਾਂ ਨੂੰ ਵੀ ਨਾਲ ਜੋੜਨ ਦੀ ਕੋਸ਼ਿਸ਼ ਕੀਤੀ?
ਨਹੀਂ ਨਹੀਂ ਮੈਂ ਨਹੀਂ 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 ਮੈਂ ਕਿਸੇ ਨੂੰ ਨਹੀਂ, ਮੈਂ ਕਿਸੇ ਨਾਲ ਨਹੀਂ। ਮੈਨੂੰ ਛੇ ਵਜੇ ਤਾਂ ਮੇਰੀ ਗੱਲ ਹੁੰਦੀ ਹੈ, ਦਸ ਵਜੇ ਮੈਂ ਘਰ ਪਹੁੰਚਦਾ, ਸਵੇਰੇ ਉੱਠ ਕੇ ਮੈਂ ਚਲੇ ਗਿਆ।
ਅੱਛਾ ਜੀ।
ਮੈਂ ਉਹਨੂੰ ਕਿਹਾ ਵੀ ਨਹੀਂ, ਜੇ ਮੈਂ ਗੱਲਾਂ ਬਾਤਾਂ 'ਚ ਪੈ ਗਿਆ ਫਿਰ ਮੇਰੇ ਤੋਂ ਸ਼ਾਇਦ ਡਿਸੀਜਨ ਨਾ ਲੈ ਹੋਵੇ ਜਾਂ ਨਾ ਲੈ ਹੋਵੇ।
ਹੂੰ ਹੁਣ ਹੁਣ ਕੋਈ ਵਰਕਰ ਤੁਹਾਡੇ ਨਾਲ ਟਾਈਪ ਹੋ ਰਿਹਾ ਉੱਥੇ?
ਨਹੀਂ ਵਰਕਰ ਦੇਖੋ, ਮੈਂ ਸਭ ਨੂੰ ਇਹ ਬੇਨਤੀ ਕਰਦਾ ਸਾਰਿਆਂ ਨੂੰ
ਜੀ
ਵੀ ਮੈਂ ਤਾਂ ਕਦੀ ਅੱਜ ਤੱਕ, ਤੁਸੀਂ ਦੱਸੋ ਵੀ ਮੈਂ ਕਦੀ ਕਿਸੇ ਨੂੰ ਅੱਜ ਤੱਕ ਪਾਰਟੀ ਪੁੱਛੀ ਸੀ?
ਨਹੀਂ।
ਜਦੋਂ ਕੋਈ ਮੇਰੇ ਕੋਲ ਆਉਂਦਾ ਸੀ, ਜਦੋਂ ਦਾ ਮੈਂ ਇੱਥੇ ਆਇਆ as a planning board chairman, ਮੈਂ ਦੋ ਹਜ਼ਾਰ ਤੇਰਾਂ ਤੋਂ ਇੱਥੇ ਕੰਮ ਕਰਦਾ, ਕਦੀ ਮੈਂ ਕਦੀ ਕਿਸੇ ਨੂੰ ਵੀ ਬੰਗਿਆਂ ਦੇ ਵਿੱਚ ਇਹ ਨਹੀਂ ਪੁੱਛਿਆ ਜਿਹੜਾ ਮੇਰੇ ਕੋਲ ਕੰਮ ਆਵੇ ਕਿ ਤੇਰੀ ਪਾਰਟੀ ਕਿਹੜੀ ਹੈ।
ਜੀ ਜੀ ਤੁਹਾਡੀ
ਮੇਰੀ ਡਿਊਟੀ ਸੀ ਕੰਮ ਕਰਨਾ। ਅੱਜ ਐਮ ਐਲ ਏ ਆ, ਮੈਂ ਸਾਰਿਆਂ ਦਾ ਐਮ ਐਲ ਏ ਆ, ਮੇਰੇ ਲਈ ਸਾਰੇ ਬਰਾਬਰ ਆ, ਸਭ ਦਾ ਕੰਮ ਕਰੂੰਗਾ। ਜੇ ਕਿਸੇ ਦਾ ਕਹਿੰਦਾ ਮੈਨੂੰ ਲੱਗੂਗਾ ਕਿ ਇਹਨੇ ਕੰਮ ਕੀਤੇ ਆ, ਜੇ ਕਿਸੇ ਨੇ ਮੈਨੂੰ ਵੋਟ ਪਾਣੀ ਆ ਪਾ ਦੂਗਾ, ਨਹੀਂ ਤਾਂ ਨਾ ਸਹੀ।
ਇਹ ਵੀ ਕਨਸੋਈਆਂ ਨੇ ਕਿ ਜੇ ਇਨ ਕੇਸ ਜਦੋਂ ਤੁਸੀਂ ਆਏ ਹੋ ਵੀ ਤੁਹਾਡੀ ਵਿਧਾਇਕੀ ਵੀ ਜਾ ਸਕਦੀ ਹੈ ਤੇ ਤੁਹਾਨੂੰ ਇਲੈਕਸ਼ਨ ਜਿਹੜੀ ਹੈ ਦੁਬਾਰਾ, ਇੱਦਾਂ ਦਾ ਵੀ ਕੋਈ ਪ੍ਰੋਟੋਕੋਲ ਹੈਗਾ?
ਦੇਖੋ, ਜੇ ਕਾਨੂੰਨ ਜੋ ਕਹੇਗਾ, ਜਿਸ ਤਰ੍ਹਾਂ ਕਹਿੰਦਾ ਮਤਲਬ ਕਾਨੂੰਨ ਕਾਨੂੰਨ ਤੋਂ ਕੋਈ ਭੱਜ ਥੋੜ੍ਹਾ ਸਕਦਾ, ਮੇਰੇ ਲਈ ਕੋਈ ਸਪੈਸ਼ਲ ਕਾਨੂੰਨ ਥੋੜ੍ਹਾ ਹੈ। ਜੇ ਕਾਨੂੰਨ ਕਹੇਗਾ ਉਸ ਹਿਸਾਬ ਨਾਲ ਕਰਾਂਗੇ। ਪਰ ਮੈਂ ਇਹ ਮਹਿਸੂਸ ਕਰਦਾ ਕਿ ਮੈਨੂੰ ਨਾ ਸਾਲ ਕੁ ਦੇ ਵਿੱਚ ਆਪਾਂ ਨਾ ਬੰਗਿਆਂ ਬੰਗਿਆਂ 'ਚ ਕੋਈ ਜ਼ਰੂਰ ਦੱਸਾਂਗੇ ਯਾਰ ਵੀ ਆਹ ਸੱਤ ਸਾਲ ਅਸੀਂ ਮਿਸ ਕੀਤਾ ਸੀ।
ਡਾਕਟਰ ਸਾਹਿਬ, ਜਿਵੇਂ ਆਮ ਆਦਮੀ ਪਾਰਟੀ ਪਹਿਲਾਂ ਇੱਥੇ ਕਾਫੀ ਇਲੈਕਸ਼ਨ ਵੀ ਲੜੀ ਹੈ ਕੁਲਜੀਤ ਸਰਾਲ ਜੀ, ਉਹਨਾਂ ਨਾਲ ਲੱਗਦਾ ਵੀ ਇੱਕ ਹੋਣ ਦੀ ਸੰਭਾਵਨਾ ਕਿ ਤਦੇ ਪਾਰਟੀ ਅੱਗੇ ਚੱਲੇਗੀ ਜੇ ਆਮ ਆਦਮੀ ਪਾਰਟੀ ਜੇ ਦੋਨੋਂ ਹੀ ਇੱਦਾਂ
ਨਹੀਂ, ਮੇਰਾ ਕਿਸੇ ਨਾਲ ਮੇਰੇ ਕਿਸੇ ਨਾਲ ਦੇਖੋ, ਮੇਰਾ ਕੁਲਜੀਤ ਨਾਲ ਥੋੜ੍ਹਾ ਹੈ, ਕੁਲਜੀਤ ਤਾਂ ਮੇਰਾ ਆਪਣਾ ਆ।
ਨਹੀਂ ਨਹੀਂ ਹਾਂਜੀ
ਉਹਨਾਂ ਨੇ ਆਪਣੇ ਮੁਤਾਬਕ ਦੋ ਸਾਲ ਲੋਕਾਂ ਨੂੰ ਪਤਾ ਲੱਗ ਗਿਆ ਕਿੱਦਾਂ ਦਾ ਕੰਮ ਆ। ਮੈਂ ਉਹਨਾਂ ਦੇ ਕੰਮ ਦੀ ਮੈਂ ਇਹ ਨਹੀਂ ਕਹਿੰਦਾ, ਮੈਂ ਕੋਈ ਨੈਗੇਟਿਵ ਨਹੀਂ ਕਹਿ ਰਿਹਾ।
ਨਹੀਂ ਨਹੀਂ
ਉਹਨਾਂ ਨੇ ਦੋ ਸਾਲ ਕੰਮ ਕੀਤਾ, ਉਹ ਆਪਣਾ ਕੰਮ ਦੱਸਣਗੇ, ਮੈਂ ਆਪਣਾ ਕੰਮ ਦੱਸਣਾ। ਬਾਕੀ ਉਹ ਵੀ ਪਾਰਟੀ ਲਈ ਕੰਮ ਕਰਦੇ ਆ, ਮੈਂ ਵੀ ਪਾਰਟੀ ਲਈ ਕੰਮ ਕਰਨਾ। ਮੇਰੀ ਕਿਸੇ ਨਾਲ ਕੋਈ ਦੂਈ ਇਹ ਨਹੀਂ ਹੈ ਕਿ ਜੇ ਕਿਸੇ ਨਾਲ ਕੋਈ ਮੈਨੂੰ ਕੋਈ ਪ੍ਰੋਬਲਮ ਆ, ਮੇਰੇ ਕੋਈ ਖੁੰਦਕ ਨਹੀਂ। ਮੈਨੂੰ ਲੱਗਦਾ ਕਿ ਇੱਕ ਕਿਸੇ ਵੀ ਪੋਲੀਟੀਕਲ ਬੰਦੇ ਨੂੰ ਕਿਸੇ ਦੂਸਰੇ ਪ੍ਰਤੀ ਖੁੰਦਕ ਜਾਂ ਕਹਿੰਦਾ ਮਤਲਬ ਨਫ਼ਰਤ ਨਹੀਂ ਰੱਖਣੀ ਚਾਹੀਦੀ। ਉਹ ਇੰਨਾ ਕੁ ਬਰੋਡ ਹੋਣਾ ਚਾਹੀਦਾ, ਲੋਕਾਂ 'ਤੇ ਛੱਡਣੀ ਚਾਹੀਦੀ ਹੈ।
ਇਨ ਕੇਸ ਹਾਈ ਕਮਾਂਡ ਵੱਲੋਂ ਇੱਕ ਹੋਣ ਦੀ ਗੱਲ ਕੀਤੀ ਜਾਂਦੀ ਹੈ ਤਾਂ ਫਿਰ ਸਮਝੌਤਾ ਹੋ ਸਕਦਾ?
ਕਿਸ ਤਰ੍ਹਾਂ?
ਜੇ ਦੋਨੋਂ ਤਰ੍ਹਾਂ ਕੁਲਜੀਤ ਸਰਾਲ ਜੇ ਤੁਸੀਂ ਇਕੱਠੇ ਹੋ ਕੇ ਪਾਰਟੀ ਨੂੰ ਰਨਿੰਗ ਕਰੋ, ਇਹ ਚੱਲ ਚੱਲ ਸਕਦਾ?
ਇਹ ਨਹੀਂ, ਅਸੀਂ ਤਾਂ ਇਕੱਠੇ ਹੋ ਕੇ ਸਾਰਿਆਂ ਨੇ ਇਕੱਠੀਆਂ। ਮੈਂ ਤਾਂ ਅੱਜ ਆਪਣੀ ਉਹ ਹਰਜੋਤ ਲੋਟੀਆ ਜੀ ਉਹ ਵੀ ਸੀਗੇ, ਕੁਲਜੀਤ ਸਰਾਲ ਵੀ ਸੀਗੇ, ਅਤੇ ਮੈਨੂੰ ਤਾਂ ਉਹ ਰਾਜਕੁਮਾਰ ਜੀ ਵੀ ਉਹ ਉਹਨਾਂ ਦਾ ਵੀ ਮੈਸੇਜ ਕਹਿੰਦਾ ਮਤਲਬ ਕਹਿੰਦਾ ਮਤਲਬ ਜਿਹੜੇ ਲੋਕ ਕਹਿੰਦਾ ਮਤਲਬ ਜੇ ਚੰਗੇ ਹੋ ਕੇ ਤੁਸੀਂ ਮੇਰੇ ਨਾਲ ਕੋਈ ਪੋਜ਼ੀਟਿਵ ਰੋਲ ਅਦਾ ਕਰਨਾ, ਜੇ ਕੁਲਜੀਤ ਸਰਾਲ ਮੇਰੇ ਕੰਮਾਂ 'ਚ ਮੇਰੀ ਮਦਦ ਕਰੇ ਤਾਂ ਮੈਨੂੰ ਮਾੜਾ ਥੋੜ੍ਹਾ ਲੱਗੂਗਾ।
ਅੱਛਾ ਜੀ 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 ਜੀ
ਦੇਖੋ, ਮੈਂ ਤਾਂ ਉਹਨੂੰ ਸ਼ਾਬਾਸ਼ੀ ਦਊਂਗਾ।
ਬਿਲਕੁਲ।
ਜੇ ਪਾਰਟੀ ਸਟਰੋਂਗ ਹੋਏਗੀ, ਉਹ ਸ਼ਾਬਾਸ਼ੀ ਜਿੰਨੀ ਮੈਨੂੰ ਮਿਲਣੀ ਤਾਂ ਉਹ ਵੀ ਉਨੀ ਮਿਲਣੀ ਆ, ਉਨੀ ਹਰਜੋਤ ਕੌਰ ਲੋਟੀਆ ਨੂੰ ਮਿਲਣੀ ਆ। ਪਰ ਇਹ ਹੈ ਵੀ ਮੈਂ ਇੱਦਾਂ ਨਹੀਂ ਸੋਚਦਾ, ਮੈਂ ਇਹ ਸੋਚਦਾ ਵੀ ਰਲ ਮਿਲ ਕੇ ਸਾਰਿਆਂ ਨੂੰ ਕੰਮ ਕਰਨਾ ਚਾਹੀਦਾ। ਬਾਕੀ ਤਾਂ ਉੱਪਰ ਪਾਰਟੀ ਦੀ ਮਰਜ਼ੀ ਹੈ, ਪਾਰਟੀ ਜੋ ਮਰਜ਼ੀ ਕਰਨ।
ਕਿਹੜੇ ਖਾਸ ਏਜੰਡੇ ਰਹਿਣਗੇ ਜਿਹੜੇ ਵਿਕਾਸ ਤੁਹਾਡੇ ਮਨ 'ਚ ਰੜਕਦੇ ਸੀ ਕਿ ਇਹ ਵਿਕਾਸ ਮੈਂ ਨਹੀਂ ਕਰਾ ਸਕਿਆ, ਸੱਤ ਸਾਢੇ ਸੱਤ ਸਾਲ ਮੈਂ ਐਮ ਐਲ ਏ ਰਿਹਾ ਅਤੇ ਮੈਂ ਉਹਨਾਂ ਚੀਜ਼ਾਂ ਨੂੰ ਪਹਿਲ ਦੇ ਆਧਾਰ 'ਤੇ ਦੇਵਾਂਗਾ, ਕਿ ਖਾ ਖਾਸ ਜਿਹੜੇ ਹੌਸਪੀਟਲ ਨੂੰ ਛੱਡ ਕੇ?
ਰਤੂ ਸਾਹਿਬ, ਮੈਂ ਨਾ ਮੇਰੀ ਜਿੱਥੇ ਮੈਂ ਪਹੁੰਚਿਆ, ਜਿੱਥੇ ਵੀ ਪਹੁੰਚਿਆ, ਇਹ 'ਚ ਮੇਰੀ ਐਜੂਕੇਸ਼ਨ ਦਾ ਬਹੁਤ ਵੱਡਾ ਰੋਲ ਆ।
ਜੀ ਜੀ ਬਿਲਕੁਲ।
ਮੈਨੂੰ ਲੋਕ ਇੱਕ ਡਾਕਟਰ ਦੇ ਤੌਰ 'ਤੇ ਜਾਣਦੇ ਆ।
ਔਰ ਐਜੂਕੇਸ਼ਨ ਮੇਰੀ ਸਦਾ ਹੀ ਪ੍ਰਾਇਓਰਟੀ ਹੈ। ਮੈਂ ਵਿਧਾਨ ਸਭਾ 'ਚ ਵੀ ਬਹੁਤ ਜ਼ਿਆਦਾ ਅਕਸਰ ਐਜੂਕੇਸ਼ਨ ਤੇ ਹੈਲਥ 'ਤੇ ਹੀ ਬੋਲਦਾ।
ਜੀ, ਬਹੁਤ ਸਵਾਲ ਚੱਕੇ ਆ ਹੈਲਥ ਤੇ ਬੋਲਦੇ ਆ।
ਮੇਰੀ ਇਹ ਪ੍ਰਾਇਓਰਟੀ ਹੈ ਕਿ ਪਹਿਲਾਂ ਤਾਂ ਲੋਕਾਂ ਨੂੰ ਦੇਖੋ, ਕਿਸੇ ਦਾ ਨਿਆਣਾ ਪੜ੍ਹ ਕੇ ਅਫਸਰ ਲੱਗ ਜਾਏ, ਕਿਸੇ ਦਾ ਨਿਆਣਾ ਪੜ੍ਹ ਕੇ ਕੋਈ ਵੱਡਾ ਬਿਜ਼ਨਸਮੈਨ ਬਣ ਜਾਏ, ਇਹਦੀ ਸੋਝੀ ਆ ਜਾਏ, ਤਾਂ ਉਹਨੂੰ ਗਲੀਆਂ ਨਾਲੀਆਂ, ਨੀਲੇ ਕਾਰਡ, ਪੀਲੇ ਕਾਰਡਾਂ ਦੀ ਲੋੜ ਨਹੀਂ ਰਹਿੰਦੀ।
ਜੀ ਬਿਲਕੁਲ। ਜੀ। ਜੀ। ਜੀ ਬਿਲਕੁਲ।
ਫਿਰ ਨਹੀਂ ਉਹ ਚਾਹੁੰਦਾ, ਹੈ ਨਾ।
ਜੀ।
ਮੈਨੂੰ ਮੈਨੂੰ ਨੀਲੇ ਕਾਰਡ ਦੀ ਲੋੜ ਹੈ?
ਹੂੰ
ਉਹ ਕਿਉਂ ਨਹੀਂ ਹੈ? ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਬਦੌਲਤ ਮੈਂ ਪੜ੍ਹ ਗਿਆ ਔਰ ਡਾਕਟਰ ਬਣ ਗਿਆ।
ਸਭ
ਅੱਜ ਮੈਨੂੰ ਨੀਲੇ ਇਹਨਾਂ ਚੀਜ਼ਾਂ ਦੀ ਜ਼ਰੂਰਤ ਨਹੀਂ, ਹੈ ਨਾ।
ਇਹਦੀ ਲੋੜ ਜੀ। ਜੀ।
ਮੈਂ ਕਹਿੰਦਾ ਇੱਕ ਤਾਂ ਇਹ ਐਜੂਕੇਸ਼ਨ ਆ ਜਾਏ ਲੋਕਾਂ ਤੱਕ, ਆਮ ਲੋਕਾਂ ਦੀ ਪਹੁੰਚ ਐਜੂਕੇਸ਼ਨ ਹੋਣੀ ਚਾਹੀਦੀ ਹੈ। ਇਹ ਨਹੀਂ ਕਿ ਮੈਂ ਅੱਜ ਹੋ ਨਹੀਂ ਰਹੀ, ਅਸੀਂ ਕਹਿੰਦੇ ਵੀ ਥੋੜ੍ਹਾ ਜਿਹਾ ਪੋਜ਼ੀਟਿਵ ਹੋਰ ਕਹਿੰਦਾ ਬੈਟਰ ਕਰੀਏ।
ਜੀ ਬਿਲਕੁਲ।
ਲੋਕ ਕਹਿੰਦਾ ਮਤਲਬ ਮੈਂ ਤੁਸੀਂ ਇਸੇ ਕਰਕੇ ਮੈਂ ਕੁਐਸਚਨ ਵੀ ਵਿਧਾਨ ਸਭਾ 'ਚ ਕੀਤਾ ਸੀ ਕਿ ਜਿ ਟੀਚਰਲੈਸ ਸਕੂਲ ਨਹੀਂ ਹੋਣੇ ਚਾਹੀਦੇ। ਹੁਣ ਸਕੂਲ ਆਫ ਐਮੀਨੈਂਸ ਮੇਰੇ ਬਣ ਰਿਹਾ ਇੱਥੇ, ਜਿਹੜਾ ਕਾਫੀ ਪਹਿਲਾਂ ਬਣ ਜਾਣਾ ਚਾਹੀਦਾ ਸੀ।
ਜੀ ਜੀ।
ਹੁਣ ਮੈਂ ਇਹਨੂੰ ਮੈਂ ਉਹਨਾਂ ਨੂੰ ਕਹੂੰਗਾ ਕਿ ਇਹਨੂੰ ਜਲਦੀ ਬਣਾਓ।
ਜੰਡਿਆਲੇ ਵਾਲਾ ਹੈ
ਨਹੀਂ, ਇੱਥੇ ਸਕੂਲ ਆਫ ਐਮੀਨੈਂਸ,
ਫੈਮਿਨੈਸ ਜਿਹੜਾ, ਠੀਕ ਹੈ, ਆ ਗਵਰਨਮੈਂਟ ਸਕੂਲ
ਹਾਂ। ਔਰ ਕਹਿੰਦਾ ਮਤਲਬ ਜੰਡਿਆਲੇ ਵਾਲੇ ਸਕੂਲ ਦੀ ਵੀ ਉਹਦਾ ਵਿਚਾਰਿਆਂ ਨੂੰ ਤਨਖਾਹ ਨਹੀਂ, ਮਾਸਟਰ ਨੇ ਪੜ੍ਹਾਉਣਾ ਕੀ ਹੈ, ਜਾਂ ਤਨਖਾਹ ਹੀ ਨਹੀਂ ਮਿਲਦੀ ਪ੍ਰੋਪਰ।
ਮਾਰਸਲ ਜੀ, ਆਦਰਸ਼ ਸਕੂਲ।
ਉਹਦੀ ਵੀ ਹੁਣ ਅਸੀਂ ਉਹਦੀ ਉਹ ਉਹਦੀ ਗੱਲ ਕਰਾਂਗੇ ਤਾਂ ਕਿ ਉੱਥੇ ਬੱਚਿਆਂ ਨੂੰ ਜੇ ਟੀਚਰ ਵਿਚਾਰਾ ਚਾਰ ਚਾਰ ਮਹੀਨੇ ਤਨਖਾਹ ਹੀ ਨਹੀਂ ਲਾਉਂਦਾ, ਉਹ ਕੰਮ ਕੀ ਕਰੂਗਾ?
ਜੀ ਜੀ।
ਇੱਕ ਮੇਰੀ ਐਜੂਕੇਸ਼ਨ ਪ੍ਰਾਇਓਰਟੀ ਹੈ, ਸੈਕਿੰਡ ਮੇਰੀ ਪ੍ਰਾਇਓਰਟੀ ਹੈ ਹੈਲਥ। ਇਹਨਾਂ 'ਤੇ ਮੈਂ ਆਪਣਾ ਸਾਡਾ ਬੰਗੇ ਦਾ ਸਿਵਲ ਹਸਪਤਾਲ ਆ, ਇਹ ਮੈਂ ਡਾਕਟਰਾਂ ਨਾਲ ਬੈਠਾਂਗਾ, ਉਹਨਾਂ ਤੋਂ ਕੁਛ ਸੁ- ਸੁਝਾਅ ਲਊਂਗਾ, ਕੁਛ ਮੈਂ ਮੰਤਰੀ ਸਾਹਿਬ ਨਾਲ ਬੈਠੂੰਗਾ, ਉਹਨਾਂ ਤੋਂ ਲੈ ਕੇ ਕੁਛ ਆਪਾਂ ਇਹਨੂੰ ਬੈਟਰ ਕਰਨ ਦੀ ਕੋਸ਼ਿਸ਼ ਕਰਾਂਗੇ।
ਜੀ
ਔਰ ਸੈਕਿੰਡ ਜਿਹੜਾ ਆ ਕਰਪਸ਼ਨ ਅਤੇ ਨਸ਼ੇ, ਮੈਂ ਤੁਹਾਨੂੰ ਵੀ ਇਹ ਅਪੀਲ ਕਰੂੰਗਾ ਵੀ ਨਸ਼ੇ ਤਾਂ ਕਦੀ ਸਮਝਿਓ ਨਾ ਕਿ ਮੇਰਾ ਮੇ- ਬੇਟਾ ਨਹੀਂ ਲੱਗਣਾ, ਦੂਜੇ ਦਾ ਬੇਟਾ ਲੱਗਣਾ।
ਬਿਲਕੁਲ, ਇਹ ਬਹੁਤ ਵੱਡਾ ਪ੍ਰੋਬਲਮ। ਜ਼ਰੂਰ। ਨਹੀਂ ਨਹੀਂ, ਬਿਲਕੁਲ ਬੱਚਾ ਲੱਗਣਾ ਬਿਲਕੁਲ, ਕਿਉਂਕਿ ਕਰਪਸ਼ਨ।
ਮੈਂ ਕਹਿੰਦਾ ਮਤਲਬ ਬਹੁਤ ਜਲਦ ਦੋ ਚਾਰ ਦਿਨ, ਪੰਜ ਸੱਤ ਪੰਜ ਦੋ ਚਾਰ ਦਿਨ 'ਚ ਹੀ ਇਹਦੇ 'ਤੇ, ਕਿਉਂਕਿ ਅੱਗੇ ਚਾਹੁੰਦੇ ਅੱਗੇ ਵੀ ਮੈਂ ਜਾਂਦਾ ਸੀ, ਤੁਹਾਨੂੰ ਪਤਾ ਮੈਂ ਵਿਧਾਨ ਸਭਾ 'ਚ ਹੀ ਬੋਲਿਆ ਸੀ ਐਜੂਕੇਸ਼ਨ ਇਹਦੇ 'ਤੇ, ਹੈ ਨਾ।
ਹਾਂਜੀ ਹਾਂਜੀ, ਵਿਧਾਨ ਸਭਾ ਵਿੱਚ ਬਹੁਤ ਸਵਾਲ ਸੀ ਨਸ਼ਿਆਂ ਤੇ ਬੋਲੋ।
ਔਰ ਕਹਿੰਦਾ ਮਤਲਬ ਮੈਂ ਉਸ ਪਿੰਡ 'ਚ ਵੀ ਗਿਆ ਜਿਹੜਾ ਜਿਸ ਪਿੰਡ 'ਚ ਨਸ਼ੇ ਬਹੁਤ ਸੀ, ਔਰ ਮੈਂ ਇੱਕ ਦੋ ਦਿਨਾਂ 'ਚ ਹੀ ਇਹ ਅਫਸਰ ਸਾਹਿਬਾਨਾਂ ਨੂੰ ਵੀ, ਲੋਕਾਂ ਨੂੰ ਵੀ ਇਹ ਅਪੀਲ ਕਰੂੰਗਾ ਵੀ ਤੁਹਾਨੂੰ ਕਿਸੇ ਨੂੰ ਦੱਸਣ ਦੀ, ਮੇਰੇ ਕੰਨ 'ਚ ਫੂਕ ਮਾਰੇ ਫਲਾਨਾ ਨਸ਼ਾ ਵੇਚਦਾ, ਮੱਕੂ ਮੈਂ ਆਪੇ ਬੰਨ ਦੂੰਗਾ।
ਜੀ। ਜੀ। ਜੀ।
ਔਰ ਅਫਸਰਾਂ ਨੂੰ ਵੀ ਇਹ ਅਸੀਂ ਪਹਿਲੇ ਦਿਨ ਤੋਂ ਹੀ ਇਹ ਦਵਾਇਆ ਵੀ ਮੇਰੇ ਵੱਲੋਂ ਕਦੀ ਕਦੀ ਫੋਨ ਨਹੀਂ ਆਏਗਾ ਵੀ ਨਸ਼ੇ ਜਿਹੜਾ ਵੇਚਦਾ ਮੈਨੂੰ ਛੱਡ ਦਿਓ, ਮੈਂ ਨਹੀਂ।
ਫੋਨ ਜਾਊਗਾ ਬਈ ਨਸ਼ਾ ਛੱਡੋ ਬੰਦਾ ਉਹ ਬੰਦਾ ਛੱਡ ਛੱਡ ਦਿਓ।
ਜੇ ਕਰਨਾ ਲੋਕਾਂ ਪਬਲਿਕ ਕਰਿਓ ਉੱਦਣ ਹੀ।
ਬਬਲੂ।
ਮੈਂ DrSukhi ਕਹਿੰਦਾ ਕੁਛ ਵਾ ਅਤੇ ਕਰਦਾ ਕੁਛ ਆ, ਕਿਉਂਕਿ ਬੱਚੇ ਸਾਡੇ ਹੀ ਆ, ਅਸੀਂ ਆਪਣੇ ਬੱਚਿਆਂ ਨੂੰ ਸੁਧਾਰਨਾ।
ਜੀ ਬਿਲਕੁਲ।
ਔਰ ਕਰਪਸ਼ਨ ਜਿਹੜੀ ਆ ਉਹ ਅਸੀਂ ਅਫਸਰਾਂ ਨੂੰ ਅਪੀਲ ਕਰਾਂਗੇ ਬਈ ਭਾਈ
ਕੰਟਰੋਲ ਕਰੋ।
ਨਹੀਂ, ਲੋਕ ਗਰੀਬ ਆਦਮੀ ਪੰਜ ਮਾਲੇ ਦੀ ਰਜਿਸਟਰੀ ਕਰਾਉਣ ਜਾਂਦਾ, ਉਹਨੂੰ ਉੱਥੇ ਹੀ ਪੈਸੇ ਦੇਣੇ ਪੈਂਦੇ, ਦੇਣੇ ਪੈਂਦੇ ਕਿ ਨਹੀਂ ਪੈਂਦੇ?
ਬਿਲਕੁਲ ਬਿਲਕੁਲ, ਇਹ ਤਾਂ ਹੈ ਹੀ ਹੈ ਜੀ।
ਹੈਂ?
ਬਿਲਕੁਲ ਦਿੰਦੇ ਆ, ਇਹ 'ਚ ਕੋਈ ਸ਼ੱਕ ਨਹੀਂ।
ਉਹ ਉਹ ਬੰਦ ਹੋਣੇ ਚਾਹੀਦੇ ਆ।
ਬਿਲਕੁਲ ਜੀ, ਦੇਖੋ ਲੋਕਾਂ ਦੀ ਸਮਾਜ ਸੇਵਾ ਤਾਂ ਇਹੀ ਵੱਡੀ ਆ।
ਤੇ ਫਿਰ ਮੈਂ ਇਹ ਮਹਿਸੂਸ ਕਰਦਾ ਰਤੂ ਸਾਹਿਬ, ਸਾਰੇ ਇਕੱਠੇ ਹੋ ਗਏ, ਤੁਸੀਂ ਮੇਰੇ ਮੈਨੂੰ ਦੱਸਿਓ, ਆਪਾਂ ਇਕੱਠੇ ਹੋ- ਦੇਖੋ, ਜੇ ਕਹੇ ਨਾ ਵੀ ਡਾਕਟਰ ਸੁੱਖੀ ਕਰ ਸਕਦਾ, ਐਵੇਂ ਗੱਲਾਂ ਹੀ ਹੁੰਦੀਆਂ, ਉਹ ਐਵੇਂ ਹੀ ਕਹਿੰਦਾ, ਉਹ ਫੋਕੇ ਫੋਕੀ ਬਿਆਨਬਾਜ਼ੀ ਹੁੰਦੀ ਆ।
ਨਹੀਂ ਨਹੀਂ ਜੀ ਜੀ
ਮੈਂ ਇਕੱਲਾ ਨਸ਼ੇ ਨਹੀਂ ਬੰਦ ਕਰ ਸਕਦਾ, ਮੈਂ ਇਕੱਲਾ ਕਰਪਸ਼ਨ ਨਹੀਂ ਬੰਦ ਕਰ ਸਕਦਾ। ਜਦੋਂ ਸਾਰੀ ਸੁਸਾਇਟੀ ਦੇ ਸੂਝਵਾਨ ਲੋਕ ਚੱਲਦੇ ਆ, ਫਿਰ ਇਹਨਾਂ ਗੱਲਾਂ ਨੂੰ ਜ਼ਿਆਦਾ ਸਮਝਦਾ ਮੇਰਾ। ਫਿਰ ਇਹ ਮੇਰੀ ਇਹ ਤਿੰਨ ਚਾਰ ਚੀਜ਼ਾਂ ਇਹ ਪ੍ਰਾਇਓਰਟੀ ਆ ਕਿ ਅਸੀਂ ਇਹਨਾਂ ਤੇ ਕੰਮ ਕਰੀਏ ਔਰ ਲੋਕਾਂ ਨੂੰ ਇਹ ਦੱਸ ਸਕੀਏ ਕਿ ਯਾਰ, ਮੈਂ ਫੈਸਲਾ ਜਿਹੜਾ ਲਿਆ ਉਹ ਇਹਨਾਂ ਗੱਲਾਂ ਕਰਕੇ। ਅਦਰਵਾਈਜ਼ ਤਾਂ ਮੈਂ ਰੋਜ਼ ਰੌਲਾ ਪਾਉਣਾ ਆ ਤਾਂ ਕੌਣ ਪੁੱਛਦਾ? ਤੇ ਅਗਲਾ ਕਹਿੰਦਾ ਛੱਡ ਯਾਰ, ਕਿਉਂਕਿ ਮੈਂ ਕਿਹੜਾ ਕਿਸੇ ਦੀ ਬਦਲੀ ਕਰਾ ਦੇਣੀ ਆ।
ਜੀ ਜੀ
ਅਗਲਾ ਕਹਿੰਦਾ ਤੂੰ ਕਿਹੜਾ ਮੇਰੀ ਬਦਲੀ ਕਰਾ ਦੇਣੀ ਆ।
ਹਾਂਜੀ ਹਾਂਜੀ ਕਹਿੰਦੇ ਆ।
ਕਹਿੰਦੇ ਅਕਸਰ, ਕਹਿੰਦੇ ਅਫਸਰ ਅਸੀਂ ਜੇ ਕੋਈ ਵੀ ਮਾੜਾ ਮੋਟਾ ਕਹਿੰਦੇ, ਉਹ ਕਹਿੰਦੇ ਮੇਰੀ ਬਦਲੀ ਕਰਾ ਦੇ ਫਿਰ। ਵੀ ਭਾਈ ਸਾਡੇ ਕਿਸੇ ਦੇ ਕੌਣ ਬਦਲੀਆਂ ਕਰਦਾ? ਸੋ ਇਹ ਸਿਸਟਮ ਨੂੰ ਕਹਿੰਦਾ ਮਤਲਬ ਠੀਕ ਕਰਨੇ ਦੇ ਲਈ ਜਿਹੜਾ ਥੋੜਾ ਬਹੁਤਾ ਅਸੀਂ ਕਰ ਸਕਦੇ ਹਾਂ ਰਲ ਮਿਲ ਕੇ, ਇਹ ਡਾਕਟਰ ਸੁੱਖੀ ਦੀ ਇਕੱਲੇ ਦੀ ਡਿਊਟੀ ਨਹੀਂ ਹੈ, ਆਪਾਂ ਸਾਰੇ ਇਕੱਠੇ ਹੋ ਕੇ ਲੱਗਾਂਗੇ ਔਰ ਇਸ ਸਿਸਟਮ ਨੂੰ ਠੀਕ ਕਰਕੇ ਲੋਕਾਂ ਨੂੰ ਬੰਗਿਆਂ 'ਚ ਇਹ ਜ਼ਰੂਰ ਆ, ਮੈਂ ਇਹਨਾਂ ਨੂੰ ਦੱਸਦਾ ਵੀ ਬੰਗਿਆਂ 'ਚ ਦੂਜੇ ਹਲਕਿਆਂ 'ਚ ਕੋਈ ਫਰਕ ਤੁਹਾਨੂੰ ਮਹਿਸੂਸ ਕਰਾਊਂਗਾ ਮੈਂ, ਇਹ ਇਹ ਮੇਰਾ ਵਾਅਦਾ।
ਬਿਲਕੁਲ ਠੀਕ ਹੈ।